ਪੰਜਾਬ ਸਰਕਾਰ ਜਿੱਥੇ ਆਮ ਲੋਕਾਂ ਤੱਕ ਘਰ ਘਰ ਰਾਸ਼ਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਉੱਥੇ ਹੀ ਕਈ ਸਮਾਜ ਸੇਵੀ ਸੰਸਥਾਵਾਂ ਵੀ ਇਸ ਵਿੱਚ ਆਪਣਾ ਯੋਗਦਾਨ ਪਾ ਰਹੀਆਂ ਨੇ। ਇਸੇ ਕੜੀ ਵਿੱਚ ਬਾਈ ਵਿਧਵਾ ਔਰਤਾਂ ਨੂੰ ਮੋਦੀ ਖਾਨੇ ਦੇ ਵਿੱਚੋਂ ਰਾਸ਼ਨ ਦਿੱਤਾ ਗਿਆ। ਸ਼੍ਰੀ ਗੁਰੂ ਨਾਨਕ ਮੋਦੀ ਖਾਨਾ ਚਲਾਉਣ ਤੋਂ ਬਾਅਦ ਇਹਨਾਂ ਵਿਧਵਾ ਔਰਤਾਂ ਦੀ ਮਦਦ ਕੀਤੀ ਗਈ ਹੈ।
ਅੱਜ ਦਾ ਪ੍ਰੋਗਰਾਮ ਜੀ, ਇਹ ਭਾਈ ਕਨ੍ਹਈਆ ਚੈਰੀਟੇਬਲ ਸੁਸਾਇਟੀ ਵੱਲੋਂ ਹਰ ਮਹੀਨੇ ਦੂਸਰੇ ਐਤਵਾਰ ਤਕਰੀਬਨ ਬਾਈ ਬੀਬੀਆਂ ਨੂੰ, ਜਿਹੜੀਆਂ ਜ਼ਰੂਰਤਮੰਦ ਬੀਬੀਆਂ ਨੂੰ, ਉਹਨਾਂ ਨੂੰ ਰਾਸ਼ਨ ਸੁਸਾਇਟੀ ਦੇ ਮੁੱਖ ਦਫ਼ਤਰ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਪਿੰਡ ਜੰਧਰਾਈ ਨਿਚਲੀ ਵਿਖੇ ਦਿੱਤਾ ਜਾਂਦਾ ਹੈ। ਤੇ ਮਹੀਨੇ ਦਾ ਜਿਹੜਾ ਅਖੀਰਲਾ ਐਤਵਾਰ ਹੈ, ਉਹ ਵੱਖ-ਵੱਖ ਪਿੰਡਾਂ ਦੇ ਗੁਰਦੁਆਰਾ ਸਾਹਿਬ ਗੁਰਮਤਿ ਸਮਾਗਮ ਕਰਾਏ ਜਾਂਦੇ ਨੇ। ਢਾਡੀ ਪ੍ਰੋਗਰਾਮ, ਬਾਹਰੋਂ ਕਥਾਵਾਚਕ ਪ੍ਰਚਾਰਕ ਬੁਲਾ ਕੇ ਵੱਖ-ਵੱਖ ਗੁਰਦੁਆਰਿਆਂ ਵਿੱਚ ਰਾਤ ਦੇ ਦੀਵਾਨ ਸਜਾਏ ਜਾਂਦੇ ਹਨ। ਤਕਰੀਬਨ ਦੋ ਘੰਟੇ ਦੀਵਾਨ ਜਿਹੜੇ ਉਹ ਸਜਾਏ ਜਾਂਦੇ ਹਨ।
ਭਾਜੀ, ਆਹ ਪ੍ਰੋਗਰਾਮ ਕੱਲਾ ਜਿਹੜਾ ਰਾਸ਼ਨ ਹੈ, ਇੱਕੋ ਪਿੰਡ ਵਿੱਚ ਪਾਇਆ ਜਾਂਦਾ ਜਾਂ?
ਨਹੀਂ ਨਹੀਂ, ਇਹ ਤਕਰੀਬਨ ਸਾਡੇ ਨੇੜੇ ਤੇੜੇ ਕੋਈ ਵੀਹ ਬਾਈ ਪਿੰਡ ਨੇ, ਜਿਨ੍ਹਾਂ ਪਿੰਡਾਂ ਵਿੱਚ ਉਹ ਤਕਰੀਬਨ ਇੱਕ ਇੱਕ ਦੋ ਦੋ ਬੀਬੀਆਂ, ਜ਼ਰੂਰਤਮੰਦ ਬੀਬੀਆਂ ਜਿਹੜੀਆਂ, ਉਹਨਾਂ ਨੂੰ ਇਹ ਰਾਸ਼ਨ ਦਿੱਤਾ ਜਾਂਦਾ ਹੈ। ਜਿਨ੍ਹਾਂ ਨੂੰ ਜ਼ਰੂਰਤ ਹੈ, ਉਹਨਾਂ ਨੂੰ ਇਹ ਰਾਸ਼ਨ ਸੁਸਾਇਟੀ ਵੱਲੋਂ ਦਿੱਤਾ ਜਾਂਦਾ ਹੈ ਹਰੇਕ ਮਹੀਨੇ ਦੂਸਰੇ ਐਤਵਾਰ।
ਮੈਂ ਭਾਈ ਕਨ੍ਹਈਆ ਚੈਰੀਟੇਬਲ ਸੁਸਾਇਟੀ ਦਾ ਅਹ, ਪ੍ਰਧਾਨ ਦੇ ਤੌਰ ਤੇ ਸੇਵਾ ਨਿਭਾ ਰਿਹਾ। ਸਾਡੀ ਸੁਸਾਇਟੀ, ਜਿਵੇਂ ਕਿ ਪਹਿਲੇ ਦੱਸਿਆ ਗਿਆ ਕਿ ਹਰ ਮਹੀਨੇ ਦੇ ਦੂਜੇ ਐਤਵਾਰ ਲੋੜਵੰਦ ਬੀਬੀਆਂ ਨੂੰ, ਜਿਨ੍ਹਾਂ ਦਾ ਕੋਈ ਆਮਦਨ ਦਾ ਸਾਧਨ ਨਹੀਂ, ਬੱਚੇ ਛੋਟੇ ਆ, ਉਹਨਾਂ ਨੂੰ ਰਾਸ਼ਨ ਦਿੰਦੀ ਹੈ। ਉਸ ਤੋਂ ਬਾਅਦ ਹਰ ਮਹੀਨੇ ਦੇ ਜਿਹੜਾ ਆਖਰੀ ਐਤਵਾਰ ਹੈ, ਉਹਦੇ ਵਿੱਚ ਗੁਰਮਤਿ ਸਮਾਗਮ ਕਰਾਏ ਜਾਂਦੇ ਆ। ਇਸ ਤੋਂ ਇਲਾਵਾ ਲੋੜਵੰਦ ਬੰਦਾ, ਚਾਹੇ ਕੋਈ ਮਰੀਜ਼ ਹੁੰਦਾ ਜਾਂ ਕਿਸੇ ਦਾ ਮਕਾਨ ਮਕੂਨ ਢਾਹ ਜਾਂਦਾ, ਉਹਦੇ ਬਾਰੇ ਵੀ ਸੁਸਾਇਟੀ ਜਿਹੜੀ ਹੈ ਉਹ ਸੇਵਾ ਵਿੱਚ ਹਮੇਸ਼ਾ ਤਤਪਰ ਰਹਿੰਦੀ ਹੈ। ਹੁਣ ਅਠਾਰਾਂ ਫਰਵਰੀ ਦਿਨ ਐਤਵਾਰ ਨੂੰ ਸੈਂਟਰ ਗੁਰਦੁਆਰਾ ਸਾਹਿਬ ਰਾਣੀਪੁਰ ਵਿਖੇ ਜਿਹੜਾ ਹੈ ਉਹ ਸੁਸਾਇਟੀ ਵੱਲੋਂ ਜਿਹੜਾ ਹੈ ਉਹ ਵਰਲਡ ਕੈਂਸਰ ਕੇਅਰ ਸੁਸਾਇਟੀ ਦੇ ਸਹਿਯੋਗ ਨਾਲ, ਭਾਈ ਸਾਹਿਬ ਭਾਈ ਕੁਲਵੰਤ ਸਿੰਘ ਜੀ ਯੂਕੇ ਵਾਲੇ, ਉਹਨਾਂ ਦੇ ਸਹਿਯੋਗ ਨਾਲ ਜਿਹੜਾ ਹੈ ਉਹ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ। ਇਸ ਕੈਂਪ ਵਿੱਚ, ਕਿਉਂਕਿ ਰੱਬ ਨਾ ਕਰੇ ਕਿਸੇ ਨੂੰ ਕੈਂਸਰ ਹੋ ਜੇ ਤਾਂ ਲਾਸਟ ਸਟੇਜ ਤੇ ਪਤਾ ਲੱਗਦਾ ਹੈ। ਪਹਿਲੀ ਸਟੇਜ ਤੇ, ਦੂਜੀ ਸਟੇਜ ਤੇ ਅਵਸਥਾ ਵਿੱਚ ਜਿਹੜਾ ਜਾਂ ਤੀਜੀ ਸਟੇਜ ਤੇ ਜਿਹੜਾ ਇਹ ਬੰਦੇ ਦਾ ਇਲਾਜ ਸੰਭਵ ਹੈ ਤੇ ਲਾਸਟ ਸਟੇਜ ਤੇ ਇਲਾਜ ਸੰਭਵ ਨਹੀਂ ਹੁੰਦਾ। ਇਸ ਵਿੱਚ ਕੈਂਸਰ ਦੇ ਜਿਹੜੇ ਹੈ ਉਹ ਟੈਸਟ ਹੋਣਗੇ, ਪਲੱਸ ਸ਼ੂਗਰ ਤੇ ਅੱਖਾਂ ਦੇ ਟੈਸਟ ਵੀ ਹੋਣਗੇ ਜਿਹੜੇ ਮੁ- ਬਿਲਕੁਲ ਮੁਫਤ ਹੋਣਗੇ। ਨਜ਼ਰ ਦੀਆਂ ਐਨਕਾਂ ਬਿਲਕੁਲ ਫ੍ਰੀ ਦਿੱਤੀਆਂ ਜਾਣਗੀਆਂ। ਸੋ ਜਿਸ ਕਿਸੇ ਨੂੰ ਵੀ ਲੋੜਵੰਦ ਨੂੰ ਲੋੜ ਹੋਏ। ਦੂਜਾ ਇਹ ਹੈ ਕਿ ਇਹਦੇ ਵਿੱਚ ਜਿਹੜੀ ਰਿਪੋਰਟ ਹੈ ਉਹ ਗੁਪਤ ਰੱਖੀ ਜਾਏਗੀ। ਉਹ ਜਿਹੜਾ ਬੰਦੇ ਦਾ ਟੈਸਟ ਹੋਏਗਾ, ਉਹਦੇ ਮੋਬਾਈਲ ਤੇ ਰਿਪੋਰਟ ਆਏਗੀ, ਉਹਦੀ ਕੋਈ ਚਰਚਾ ਵੀ ਨਹੀਂ ਬਣੇਗੀ, ਚਰਚਾ ਦਾ ਵਿਸ਼ਾ ਨਹੀਂ ਬਣੇਗਾ। ਸੋ ਅਸੀਂ ਸਾਰੇ ਇਲਾਕੇ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਇਹਦੇ 'ਚ ਹਿੱਸਾ ਲਿਆ ਜਾਵੇ, ਕਿਉਂਕਿ ਇਹਦੇ ਵਿੱਚ ਚਾਹੇ ਹਜ਼ਾਰ ਬੰਦਾ ਵੀ ਆ ਜਾਏ, ਉਹਨੂੰ ਜਿਹੜੀਆਂ ਐਨਕਾਂ ਫ੍ਰੀ ਦਿੱਤੀਆਂ ਜਾਣਗੀਆਂ, ਦਵਾਈਆਂ ਵੀ ਮੌਕੇ ਤੇ ਫ੍ਰੀ ਦਿੱਤੀਆਂ ਜਾਣਗੀਆਂ। ਹਰ ਤਰ੍ਹਾਂ ਦੇ ਬਿਮਾਰੀਆਂ ਦੇ ਟੈਸਟ ਜਿਹੜੇ ਹੈ ਉਹ ਸੰਸਾਰ ਪੱਧਰ ਲੈਵਲ ਦੀਆਂ ਜਿਹੜੀਆਂ ਮਸ਼ੀਨਾਂ ਨੇ, ਲੈਬਾਰਟਰੀ ਮਸ਼ੀਨਾਂ ਨੇ, ਉਹਦੇ ਵਿੱਚ ਹੋਣਗੇ।
ਨਾਰਮਲ ਮਸ਼ੀਨਾਂ ਨਹੀਂ ਹੋਣਗੀਆਂ, ਜਿਹੜੀਆਂ ਕਿ ਸਾਡੇ ਬਹੁਤ ਵੱਡੇ ਮਹਿੰਗੇ ਹਸਪਤਾਲ ਨੇ ਜਿਹੜੀਆਂ ਮਸ਼ੀਨਾਂ ਉੱਥੇ ਹੁੰਦੀਆਂ ਨੇ, ਉਹਨਾਂ ਮਸ਼ੀਨਾਂ ਦੁਆਰਾ ਜਿਹੜੇ ਇਹ ਟੈਸਟ ਕੀਤੇ ਜਾਣੇ ਆ। ਸੋ ਦਸ ਤੋਂ ਚਾਰ ਵਜੇ ਤੱਕ ਇਹ ਕੈਂਪ ਜਿਹੜਾ ਹੈ, ਮੈਂ ਦੁਬਾਰਾ ਦੱਸ ਦਿਆਂ ਕਿ ਸੈਂਟਰ ਗੁਰਦੁਆਰਾ ਸਾਹਿਬ ਰਾਣੀਪੁਰ ਵਿਖੇ, ਜਿਹੜੀ ਕਿ ਬਹੁਤ ਵੱਡੀ ਖੁੱਲੀ ਜਗ੍ਹਾ ਹੈ, ਉੱਥੇ ਪਾਣੀ ਦਾ ਪ੍ਰਬੰਧ, ਹਰ ਇੱਕ ਤਰ੍ਹਾਂ ਦੇ ਪ੍ਰਬੰਧ, ਈਵਨ then ਜਿਹੜੀ ਸੰਗਤ ਆਣੀ ਹੈ ਸਾਡੇ ਕੋਲ, ਉਹਦੇ ਲਈ ਰਾਸ਼ਨ, ਲੰਗਰ ਪਾਣੀ ਦਾ ਪ੍ਰਬੰਧ ਵੀ ਹੋਏਗਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।